ਸਾਰਿਆਂ ਨੂੰ। ਲਓ ਜੀ, ਅੱਜ ਆਪਾਂ ਬਣਾਵਾਂਗੇ ਸੱਤੂ ਦੇ ਪਰਾਂਠੇ ਤੇ ਨਾਲ ਆਪਾਂ ਬਣਾਵਾਂਗੇ ਟਮਾਟਰ ਦੀ ਚਟਨੀ। ਚਟਨੀ ਇਹ ਬਹੁਤ ਹੀ ਜ਼ਿਆਦਾ ਵਧੀਆ ਬਣੇਗੀ। ਨਾਲ ਆਪਾਂ ਚਟਨੀ ਤਿਆਰ ਕਰਾਂਗੇ। ਹੁਣ ਆਪਾਂ ਫਰਾਈ ਪੈਨ ਨੂੰ ਆਪਾਂ ਗੈਸ ਤੇ ਰੱਖਿਆ ਹੈ। ਇਹਦੇ ਵਿੱਚ ਪਾਉਂਦੇ ਆਪਾਂ ਘਿਓ। ਘਿਓ ਆਪਾਂ ਪਹਿਲਾਂ ਗਰਮ ਕਰਕੇ ਕੋਲ ਰੱਖਿਆ ਹੈ। 4 ਚਮਚ ਆਪਾਂ ਘਿਓ ਦੇ ਪਾਤੇ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਟਮਾਟਰ। ਆ ਦੇਖੋ, ਤਿੰਨ ਆਪਾਂ ਟਮਾਟਰ ਲਿੱਤੇ। ਆ ਦੇਖੋ, ਟਮਾਟਰ ਇਸ ਤਰ੍ਹਾਂ ਆਪਾਂ ਅੱਧੇ ਅੱਧੇ ਕਰ ਲੈਣੇ ਆ, ਇਸ ਤਰ੍ਹਾਂ ਆਪਾਂ ਵਿੱਚ ਰੱਖ ਦੇਣੇ ਆ। ਟਮਾਟਰਾਂ ਦੀ ਚਟਨੀ ਬਹੁਤ ਜ਼ਿਆਦਾ ਵਧੀਆ ਬਣ ਕੇ ਤਿਆਰ ਹੋਏਗੀ। ਬਣਦੀ ਵੀ ਜਲਦੀ ਹੈ, ਕੋਈ ਇਹਦੇ ਵਿੱਚ ਜ਼ਿਆਦਾ ਸਮਾਨ ਵੀ ਨਹੀਂ ਪੈਂਦਾ। ਇਹਦੇ ਨਾਲ ਪਾਵਾਂਗੇ ਆਪਾਂ 6-7 ਆਪਾਂ ਲਸਣ ਦੀਆਂ ਕਲੀਆਂ। ਇਹਨਾਂ ਨੂੰ ਹੁਣ ਆਪਾਂ ਢੱਕ ਦਿੰਦੇ ਹਾਂ, ਗੈਸ ਨੂੰ ਆਪਾਂ ਮੀਡੀਅਮ ਕਰ ਦਿੰਦੇ ਹਾਂ। ਸੱਤੂ ਦੇ ਪਰਾਂਠੇ ਬਣਾਉਣ ਵਾਸਤੇ ਆਪਾਂ ਲਿੱਤੇ ਆ ਜੀ ਭੁੱਜੇ ਹੋਏ ਛੋਲੇ। ਆਹ ਵੇਖੋ, ਇਹਦਾ ਆਪਾਂ ਛਿਲਕਾ ਉਤਾਰ ਕੇ ਇਹਨੂੰ ਆਪਾਂ ਚੰਗੀ ਤਰ੍ਹਾਂ ਆਪਾਂ ਸਾਫ਼ ਕਰ ਲਿੱਤਾ ਸੀ। ਇਹ ਆਪਾਂ ਮਾਰਕੀਟ 'ਚੋਂ ਵੀ ਆਪਾਂ ਸੱਤੂ ਦਾ ਆਟਾ ਵੀ ਆਪਾਂ ਲੈ ਸਕਦੇ ਹਾਂ, ਪਰ ਆਪਾਂ ਘਰੇ ਤਿਆਰ ਕਰਨ ਲੱਗੇ ਹਾਂ। ਹਾਂ, ਲਿੱਤੇ ਆਪਾਂ ਭੁੱਜੇ ਹੋਏ ਚਨੇ, ਇੱਕ ਕੌਲੀ ਭੁੱਜੇ ਹੋਏ ਚਨਿਆਂ ਦੀ ਹੈ। ਇਹਨੂੰ ਮਿਕਸੀ 'ਚ ਗ੍ਰਾਈਂਡ ਕਰਕੇ ਆਪਾਂ ਪੀਸ ਲਾਂਗੇ। ਭੁੱਜੇ ਹੋਏ ਚਨਿਆਂ ਨੂੰ ਆਪਾਂ ਮਿਕਸੀ ਦੇ ਵਿੱਚ ਗ੍ਰਾਈਂਡ ਕਰਕੇ ਇਹਦਾ ਆਪਾਂ ਪਾਊਡਰ ਤਿਆਰ ਕਰ ਲਿਆ। ਆਹ ਦੇਖੋ, ਇਹਦਾ ਆਪਾਂ ਪਾਊਡਰ ਬਣਾਤਾ। ਇਹਨੂੰ ਹੁਣ ਆਪਾਂ ਕੱਢ ਲੈਂਦੇ ਹਾਂ ਡੋਂਗੇ 'ਚ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਪਿਆਜ਼। ਇੱਕ ਪਿਆਜ਼ ਹੈ ਮੀਡੀਅਮ ਸਾਈਜ਼ ਦਾ, ਇਹਨੂੰ ਆਪਾਂ ਬਰੀਕ ਬਰੀਕ ਕੱਟ ਲਿੱਤਾ ਸੀ। ਦੋ ਹੈਗੀਆਂ ਹਰੀਆਂ ਮਿਰਚਾਂ। ਹਰੀਆਂ ਮਿਰਚਾਂ ਨੂੰ ਵੀ ਤੁਸੀਂ ਬਹੁਤ ਜ਼ਿਆਦਾ ਬਰੀਕ ਕਰਨਾ, ਮੋਟੀ ਨਹੀਂ ਰਹਿਣੀ ਚਾਹੀਦੀ। ਆਹ ਦੇਖੋ, ਇਹਨੂੰ ਆਪਾਂ ਸੱਤੂ ਦੇ ਆਪਾਂ ਆਟੇ 'ਚ ਪਾ ਦਾਂਗੇ। ਇਹਦੇ ਵਿੱਚ ਪਾਵਾਂਗੇ ਆਪਾਂ ਮਲਾਈ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਚਮਚ ਦਾ ਤੀਸਰਾ ਹਿੱਸਾ ਆਪਾਂ ਕਾਲੀ ਮਿਰਚ ਪਾਊਡਰ ਪਾਵਾਂਗੇ। ਅੱਧਾ ਚਮਚ ਆਪਾਂ ਭੁੰਨਿਆ ਹੋਇਆ ਜੀਰਾ, ਇਹਦਾ ਆਪਾਂ ਪਾਊਡਰ ਬਣਾ ਕੇ ਕੋਲ ਰੱਖਿਆ ਹੈ ਗ੍ਰਾਈਂਡ ਕਰਕੇ, ਇਹਨੂੰ ਵੀ ਪਾ ਦਾਂਗੇ। ਚਮਚ ਦਾ ਤੀਸਰਾ ਹਿੱਸਾ ਆਪਾਂ ਪਾਵਾਂਗੇ ਕਾਲਾ ਨਮਕ। ਇੱਕ ਚਮਚ ਆਪਾਂ ਪਾਵਾਂਗੇ ਲਾਲ ਮਿਰਚ ਪਾਊਡਰ। ਘੱਟ ਪਾ ਦਿੰਦੇ ਹਾਂ ਆਪਾਂ, ਹਰੀ ਵੀ ਪਾਈ ਹੈ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਨਮਕ। ਇੱਕ ਚਮਚ ਆਪਾਂ ਨਮਕ ਦਾ ਪਾਇਆ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਅਚਾਰ ਦਾ ਮਸਾਲਾ। ਆਹ ਦੇਖੋ ਜੀ, ਆਪਾਂ ਕੱਢ ਕੇ ਰੱਖਿਆ ਅੰਬ ਦੇ ਅਚਾਰ ਦਾ ਮਸਾਲਾ ਹੈ, ਇਹ ਪਾ ਦਾਂਗੇ। ਇਹਦੇ ਨਾਲ ਆਪਣੇ ਪਰੌਂਠੇ ਬਹੁਤ ਹੀ ਜ਼ਿਆਦਾ ਵਧੀਆ ਬਣਦੇ ਆ। ਇਹਦਾ ਆਪਾਂ ਮਸਾਲਾ ਪਾਣਾ ਅੰਬ ਦੇ ਅਚਾਰ ਦਾ। ਆਹ ਦੇਖੋ, ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਸੁੱਕਾ ਧਨੀਆ। ਜੇਕਰ ਆਪਣੇ ਕੋਲ ਹਰਾ ਧਨੀਆ ਹੈ ਤੇ ਆਪਾਂ ਹਰਾ ਧਨੀਆ ਪਾ ਸਕਦੇ ਆ, ਮੇਰੇ ਕੋਲ ਨਹੀਂ ਸੀ, ਇਸ ਕਰਕੇ ਮੈਂ ਸੁੱਕਾ ਹੋਇਆ ਧਨੀਆ ਪਾਇਆ। ਇਹਨਾਂ ਨੂੰ ਹੁਣ ਆਪਾਂ ਚੰਗੀ ਤਰ੍ਹਾਂ ਆਪਾਂ ਮਿਕਸ ਕਰ ਦਿੰਦੇ ਹਾਂ। ਇਹਦੇ ਵਿੱਚ ਆਪਾਂ ਪਾਣੀ ਨਹੀਂ ਪਾਣਾ, ਇਹਨੂੰ ਆਪਾਂ ਸੁੱਕਾ ਗਿੱਲਾ ਜਿਹਾ ਰੱਖਣਾ, ਕਿਉਂਕਿ ਆਪਾਂ ਇਹ ਸਟਫਿੰਗ ਭਰਨੀ ਹੈ, ਲੋਈ ਤਿਆਰ ਕਰਾਂਗੇ, ਜਿੱਦਾਂ ਆਪਾਂ ਮਿੱਸੀ ਰੋਟੀ ਬਣਾਉਂਦੇ ਆ ਉਸੇ ਤਰ੍ਹਾਂ। ਹੁਣ ਆਪਾਂ ਹੱਥ ਨਾਲ ਮੈਸ਼ ਕਰ ਲੈਣਾ। ਬਸ ਇਹ ਆਪਾਂ ਨੂੰ ਇਸ ਤਰ੍ਹਾਂ ਦਾ ਇੰਨਾ ਕੁ ਗਿੱਲਾ ਚਾਹੀਦਾ, ਜ਼ਿਆਦਾ ਗਿੱਲਾ ਨਹੀਂ ਆਪਾਂ ਕਰਨਾ। ਸੱਤੂ ਦੇ ਪਰਾਂਠੇ ਬਹੁਤ ਜ਼ਿਆਦਾ ਵਧੀਆ ਹੁੰਦੇ ਆ। ਸੱਤੂ ਦੇ ਪਰਾਂਠਿਆਂ ਵਾਸਤੇ ਸਟਫਿੰਗ ਬਣ ਕੇ ਤਿਆਰ ਹੈ। ਆਹ ਦੇਖੋ, ਇਸ ਤਰ੍ਹਾਂ ਦੀ ਹੋਣੀ ਚਾਹੀਦੀ ਹੈ। ਇਹਨੂੰ ਆਪਾਂ ਪਾਣੀ ਨਹੀਂ ਲਗਾਉਣਾ, ਇਹਨੂੰ ਆਪਾਂ ਸੁੱਕਾ ਹੀ ਰੱਖਾਂਗੇ ਇਸ ਤਰ੍ਹਾਂ ਦਾ। ਆਹ ਦੇਖੋ ਜੀ, ਸੁੱਕਾ ਗਿੱਲਾ ਹੋ ਗਿਆ। ਆਹ ਦੇਖੋ, ਹੱਥ ਵਿੱਚ ਦੇਖੋ, ਆਹ ਦੇਖੋ, ਆਪਾਂ ਮਲਾਈ ਪਾਈ ਹੈ, ਅੰਬ ਦੇ ਅਚਾਰ ਦਾ ਮਸਾਲਾ ਪਾਇਆ, ਉਹਦੇ ਨਾਲ ਇਸ ਤਰ੍ਹਾਂ ਹੋ ਗਿਆ ਸੁੱਕਾ ਗਿੱਲਾ ਜਿਹਾ। ਬਸ ਇਹਨੂੰ ਆਪਾਂ ਸੁੱਕਾ ਗਿੱਲਾ ਜਿਹਾ ਰੱਖਣਾ। ਸੱਤੂ ਦੇ ਪਰਾਂਠੇ ਵਾਸਤੇ ਸਟਫਿੰਗ ਬਣ ਕੇ ਤਿਆਰ ਹੈ। ਇਹਨੂੰ ਆਪਾਂ ਸਾਈਡ ਤੇ ਕਰ ਦਿੰਨੇ ਹਾਂ। ਹੁਣ ਆਪਾਂ ਟਮਾਟਰ ਚੈੱਕ ਕਰ ਲੈਂਦੇ। ਟਮਾਟਰਾਂ ਦੀ ਆਪਾਂ ਸਾਈਡਾਂ ਚੇਂਜ ਕਰ ਲਾਂਗੇ।
ਇੱਕ ਸਾਈਡ ਤੋਂ ਟਮਾਟਰ ਆਪਣੇ ਪੱਕ ਚੁੱਕਿਆ ਹੈ, ਹੁਣ ਆਪਾਂ ਦੂਸਰੀ ਸਾਈਡ ਚੇਂਜ ਕੀਤੀ। ਇਹਨੂੰ ਆਪਾਂ ਫੇਰ ਢੱਕ ਦਿੰਦੇ ਉੱਪਰੋਂ ਦੀ। ਹੁਣ ਆਪਾਂ ਸੱਤੂ ਦੇ ਪਰਾਂਠਿਆਂ ਵਾਸਤੇ ਆਟਾ ਤਿਆਰ ਕਰਨ ਲੱਗੇ ਹਾਂ। ਆਟਾ ਆਪਾਂ ਪਹਿਲਾਂ ਛਾਣ ਕੇ ਕੋਲ ਰੱਖਿਆ ਹੈ। ਆਟੇ ਦੇ ਵਿੱਚ ਹੁਣ ਆਪਾਂ ਪਾਵਾਂਗੇ ਮਲਾਈ, 2 ਚਮਚ ਮਲਾਈ ਦੇ। ਇਹਦੇ ਨਾਲ ਆਪਣੀ ਰੋਟੀ ਬਹੁਤ ਜ਼ਿਆਦਾ ਵਧੀਆ ਤਿਆਰ ਹੋਏਗੀ। ਆ ਦੇਖੋ, ਹੁਣ ਆਪਾਂ ਪਾਵਾਂਗੇ ਇਹਦੇ ਵਿੱਚ ਘਿਓ। 2 ਚਮਚ ਮਲਾਈ ਦੇ ਪਾਏ ਆ, 4 ਚਮਚ ਆਪਾਂ ਘਿਓ ਪਾਇਆ। ਹੁਣ ਆਪਾਂ ਇਹਦੇ ਵਿੱਚ ਪਾਣੇ ਆ ਕਾਲੀ ਮਿਰਚ। ਆ ਦੇਖੋ, ਅੱਧਾ ਚਮਚ ਆਪਾਂ ਕਾਲੀ ਮਿਰਚ ਪਾਊਡਰ ਪਾਇਆ, ਅੱਧਾ ਚਮਚ ਆਪਾਂ ਨਮਕ ਦਾ ਪਾਇਆ। ਇਹਨੂੰ ਹੁਣ ਆਪਾਂ ਮਲ ਲੈਂਦੇ ਹਾਂ। ਪਾਣੀ ਆਪਾਂ ਨਾਰਮਲ ਲਵਾਂਗੇ ਆਟਾ ਤਿਆਰ ਕਰਨ ਵਾਸਤੇ, ਨਾ ਹੀ ਠੰਡਾ ਹੋਣਾ ਚਾਹੀਦਾ ਪਾਣੀ, ਨਾ ਹੀ ਗਰਮ। ਟਮਾਟਰ ਵੀ ਆਪਾਂ ਚੈੱਕ ਕਰ ਲੈਂਦੇ ਹਾਂ। ਆ ਦੇਖੋ, ਹੁਣ ਆਪਾਂ ਟਮਾਟਰ ਦੀ ਛਿਲਕਾ ਉਤਾਰ ਦਾਂਗੇ ਆਹ ਵਾਲਾ। ਇਹਨੇ ਥੋੜੀ ਦੇਰ ਤੱਕ ਟਮਾਟਰ ਦਾ ਛਿਲਕਾ ਆਪਣੇ ਆਪ ਉਤਰ ਜਾਏਗਾ। ਇਹਨੂੰ ਹੁਣ ਆਪਾਂ 2 ਮਿੰਟ ਵਾਸਤੇ ਫਿਰ ਢੱਕ ਦਿੰਦੇ ਹਾਂ। ਹੁਣ ਆਪਾਂ ਪਾਵਾਂਗੇ ਇੱਕ ਗਲਾਸੀ ਹੈ, ਛੋਟੀ ਗਲਾਸੀ ਹੈ, ਇਹ ਆਪਾਂ ਦੁੱਧ ਦੀ ਪਾਵਾਂਗੇ। ਆਪਾਂ ਆਪਣੇ ਲੋੜ ਅਨੁਸਾਰ ਪਾਣਾ, ਬਾਕੀ ਦਾ ਆਪਾਂ ਪਾਣੀ ਵਰਤਾਂਗੇ। ਆਟਾ ਆਪਣਾ ਤਿਆਰ ਹੈ। ਆ ਦੇਖੋ, ਆਟੇ ਨੂੰ ਹੁਣ ਆਪਾਂ ਢੱਕ ਦਿੰਦੇ ਉੱਪਰੋਂ ਦੀ। ਉਨੀ ਦੇਰ ਆਪਾਂ ਚਟਨੀ ਤਿਆਰ ਕਰ ਲੈਂਦੇ ਹਾਂ। 5 ਮਿੰਟ ਵਾਸਤੇ ਆਪਾਂ ਢੱਕ ਦਿੰਦੇ ਹਾਂ। ਉਧਰ ਹੁਣ ਟਮਾਟਰ ਤਿਆਰ ਕਰਦੇ ਹਾਂ। ਟਮਾਟਰ ਵੀ ਆਪਣੇ ਤਿਆਰ ਹੋ ਚੁੱਕੇ ਹੈ। ਗੈਸ ਨੂੰ ਆਪਾਂ ਬਿਲਕੁਲ ਸਲੋ ਕੀਤਾ ਹੈ। ਆ ਦੇਖੋ, ਹੁਣ ਆਪਾਂ ਇਹਦਾ ਛਿਲਕਾ ਉਤਾਰਦੇ ਹਾਂ ਟਮਾਟਰਾਂ ਦਾ। ਆਸਾਨੀ ਨਾਲ ਚੱਕਿਆ ਜਾਊਗਾ। ਆ ਦੇਖੋ, ਆਹ ਦੇਖੋ, ਇਸੇ ਤਰ੍ਹਾਂ ਆਪਾਂ ਸਾਰਾ ਛਿਲਕਾ ਉਤਾਰ ਦਾਂਗੇ। ਟਮਾਟਰ ਆਪਣੇ ਗਲ ਚੁੱਕੇ ਆ। ਟਮਾਟਰਾਂ ਦਾ ਛਿਲਕਾ ਆਪਾਂ ਉਤਾਰ ਦਿੱਤਾ। ਆਹ ਦੇਖੋ, ਟਮਾਟਰਾਂ ਨੂੰ ਹੁਣ ਆਪਾਂ ਚਮਚ ਨਾਲ ਆਪਾਂ ਇਸ ਤਰ੍ਹਾਂ ਆਪਾਂ ਮੈਸ਼ ਕਰ ਦੇਣਾ। ਟਮਾਟਰਾਂ ਨੂੰ ਆਪਾਂ ਮੈਸ਼ ਕਰ ਲਿੱਤਾ। ਆਹ ਦੇਖੋ, ਟਮਾਟਰ ਆਪਣਾ ਪੂਰੀ ਤਰ੍ਹਾਂ ਗਲ ਚੁੱਕਿਆ। ਹੁਣ ਆਪਾਂ ਇਹਦੇ ਵਿੱਚ ਪਾਉਂਦੇ ਆ ਪਿਆਜ਼। ਗੈਸ ਨੂੰ ਆਪਾਂ ਬੰਦ ਕਰ ਦਿੱਤਾ। ਇੱਕ ਪਿਆਜ਼ ਤੇ ਦੋ ਹਰੀ ਮਿਰਚ, ਇਹਨੂੰ ਵੀ ਆਪਾਂ ਮਿਕਸ ਕਰ ਦਿੰਦੇ ਆ। ਨਾਲ ਆਪਾਂ ਪਾਉਂਦੇ ਆ ਇਹਦੇ ਵਿੱਚ ਸੁੱਕਾ ਧਨੀਆ, ਬਾਕੀ ਦੇ ਆਪਾਂ ਲੂਣ ਮਿਰਚ ਪਾਵਾਂਗੇ। ਅੱਧਾ ਚਮਚ ਆਪਾਂ ਨਮਕ ਦਾ ਪਾਵਾਂਗੇ, ਅੱਧਾ ਚਮਚ ਆਪਾਂ ਚਾਟ ਮਸਾਲਾ ਪਾਵਾਂਗੇ। ਆਹ ਹੈਗਾ ਜੀ ਸੁੱਕੀਆਂ ਲਾਲ ਮਿਰਚਾਂ ਤੇ ਇਹ ਹੈਗਾ ਸੁੱਕਾ ਧਨੀਆ, ਭੁੰਨਿਆ ਹੋਇਆ ਜੀਰਾ। ਇਹ ਆਪਾਂ ਭੁੰਨ ਕੇ ਉਸ ਤੋਂ ਬਾਅਦ ਆਪਾਂ ਗ੍ਰਾਈਂਡ ਕਰਕੇ ਰੱਖਿਆ ਹੈ। ਅੱਧਾ ਚਮਚ ਆਪਾਂ ਇਹ ਵਾਲਾ ਮਸਾਲਾ ਪਾਵਾਂਗੇ। ਇਹ ਆਪਾਂ ਤੁਹਾਨੂੰ ਵੀਡੀਓ ਦੇ ਵਿੱਚ ਬਹੁਤ ਵਾਰੀ ਦਿਖਾਇਆ ਹੈ, ਇਹ ਮੈਂ ਆਪਾਂ ਨਾਲ ਬਣਾਇਆ ਹੈ। ਚਮਚ ਦਾ ਤੀਸਰਾ ਹਿੱਸਾ ਆਪਾਂ ਪਾਵਾਂਗੇ ਲਾਲ ਮਿਰਚ ਪਾਊਡਰ। ਇਹਨੂੰ ਹੁਣ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ। ਹੁਣ ਆਪਾਂ ਚਟਨੀ ਦੇ ਵਿੱਚ ਆਪਾਂ ਅੱਧਾ ਨਿੰਬੂ ਨਿਚੋੜਾਂਗੇ। ਵੈਸੇ ਤਾਂ ਆਪਾਂ ਟਮਾਟਰ ਪਾਏ ਹੋਏ ਆ, ਪਰ ਇਹਦਾ ਟੇਸਟ ਬਹੁਤ ਹੀ ਜ਼ਿਆਦਾ ਵਧੀਆ ਆਉਂਦਾ। ਆ ਦੇਖੋ, ਇਹਨੂੰ ਹੁਣ ਆਪਾਂ ਮਿਕਸ ਕਰ ਦਾਂਗੇ। ਚਟਨੀ ਬਣ ਕੇ ਆਪਣੀ ਤਿਆਰ ਹੈ। ਚਟਨੀ ਨੂੰ ਹੁਣ ਆਪਾਂ ਕੌਲੀ ਦੇ ਵਿੱਚ ਕੱਢ ਲੈਣਾ। ਆਹ ਦੇਖੋ, ਚਟਨੀ ਦਾ ਕਲਰ ਦੇਖੋ ਤੁਸੀਂ, ਬਹੁਤ ਹੀ ਜ਼ਿਆਦਾ ਵਧੀਆ ਹੈ। ਹੁਣ ਰੋਟੀ ਤਿਆਰ ਕਰਾਂਗੇ। ਇਹਨੂੰ ਇਸ ਤਰ੍ਹਾਂ ਹੱਥ ਨਾਲ ਇੱਕ ਵਾਰ ਫੇਰ ਆਪਾਂ ਮਲ ਦਾਂਗੇ। ਆਟਾ ਆਪਣਾ ਬਹੁਤ ਹੀ ਜ਼ਿਆਦਾ ਵਧੀਆ ਤਿਆਰ ਹੋਇਆ, ਬਹੁਤ ਜ਼ਿਆਦਾ ਸੌਫਟ ਹੈ। ਇਹ ਆਟਾ ਸਖਤ ਨਹੀਂ ਹੋਣਾ ਚਾਹੀਦਾ। ਹਾਂ ਦੇਖੋ, ਜਿਸ ਤਰ੍ਹਾਂ ਆਪਾਂ ਨਾਰਮਲ ਆਪਾਂ ਲੋਈਆਂ ਤਿਆਰ ਕਰਦੇ ਹਾਂ, ਇਸ ਤਰ੍ਹਾਂ ਆਪਾਂ ਕਰਾਂਗੇ। ਤਿਆਰ ਕਰ ਲਿੱਤੀ ਹੈ। ਲੋਈ ਥੋੜੀ ਜਿਹੀ ਡੂੰਘੀ ਹੋਣੀ ਚਾਹੀਦੀ ਹੈ, ਕਿਉਂਕਿ ਆਪਾਂ ਇਹਦੇ ਵਿੱਚ ਸਟਫਿੰਗ ਭਰਨੀ ਹੈ। ਆਹ ਦੇਖੋ, ਇਸ ਤਰ੍ਹਾਂ ਹੋਣੀ ਚਾਹੀਦੀ ਹੈ। ਹੁਣ ਆਪਾਂ ਇਹਦੇ ਵਿੱਚ ਸਟਫਿੰਗ ਭਰਦੇ ਹਾਂ। ਆਪਾਂ ਦਬਾ ਦਬਾ ਕੇ ਭਰਾਂਗੇ। ਆਹ ਦੇਖੋ, ਇਹਨੂੰ ਹੁਣ ਆਪਾਂ ਉੱਪਰੋਂ ਦੀ ਬੰਦ ਕਰ ਦਿੰਦੇ ਹਾਂ। ਦੇਖੋ, ਹੁਣ ਆਪਾਂ ਲਗਾਵਾਂਗੇ ਸੁੱਕਾ ਆਟਾ। ਇਸ ਤਰ੍ਹਾਂ ਆਪਾਂ ਹੱਥ ਨਾਲ ਥੋੜਾ ਜਿਹਾ ਆਪਾਂ ਫੈਲਾ ਦਾਂਗੇ। ਜਿਸ ਤਰ੍ਹਾਂ ਆਪਾਂ ਸਿੰਪਲ ਰੋਟੀ ਤਿਆਰ ਕਰਦੇ ਹਾਂ, ਹੁਣ ਆਪਾਂ ਉਸੇ ਤਰ੍ਹਾਂ ਆਪਾਂ ਤਿਆਰ ਕਰ ਲਾਂਗੇ। ਹੁਣ ਆਪਾਂ ਤਵੇ ਦੇ ਉੱਪਰ ਪਾਵਾਂਗੇ ਘਿਓ। ਤਵਾ ਆਪਣਾ ਗਰਮ ਹੈ। ਹੁਣ ਆਪਾਂ ਉੱਪਰ ਰੋਟੀ ਪਾ ਦਾਂਗੇ। ਹੁਣ ਆਪਾਂ ਲਗਾਵਾਂਗੇ ਘਿਓ। ਘਿਓ ਲਗਾ ਕੇ ਇਹਦੀ ਸਾਈਡ ਚੇਂਜ ਕਰ। ਆਹ ਦੇਖੋ, ਰੋਟੀ ਆਪਣੀ ਬਿਲਕੁਲ ਵੀ ਨਹੀਂ ਫਟੀ। ਬਹੁਤ ਸੌਖੇ ਤਰੀਕੇ ਨਾਲ ਬਣਦੀ ਹੈ। ਜਿਸ ਤਰ੍ਹਾਂ ਆਪਾਂ ਗੋਭੀ ਵਾਲੇ, ਆਲੂ ਵਾਲੇ, ਪਨੀਰ ਵਾਲੇ ਪਰਾਂਠੇ ਬਣਾਉਂਦੇ ਹਾਂ, ਉਸੇ ਤਰ੍ਹਾਂ ਹੀ ਇਹ ਬਣ ਜਾਏਗੀ। ਕੋਈ ਇਹਦੇ ਵਿੱਚ ਦਿੱਕਤ ਵਾਲੀ ਗੱਲ ਨਹੀਂ ਹੈ। ਆਹ ਦੇਖੋ, ਤਵਾ ਆਪਾਂ ਕੋਈ ਵੀ ਲੈ ਸਕਦੇ ਹਾਂ, ਜ਼ਰੂਰੀ ਨਹੀਂ ਹੈ ਨੌਨ ਸਟਿਕ ਹੀ ਲੈਣਾ। ਲੋਹੇ ਦੇ ਤਵੇ ਤੇ ਵੀ ਆਪਾਂ ਰੋਟੀ ਤਿਆਰ ਕਰ ਸਕਦੇ ਹਾਂ। ਆਹ ਦੇਖੋ ਜੀ, ਰੋਟੀ ਆਪਣੀ ਤਿਆਰ ਹੈ ਦੋਨਾਂ ਸਾਈਡਾਂ ਤੋਂ। ਆਹ ਦੇਖੋ, ਬਿਲਕੁਲ ਨਹੀਂ ਰੋਟੀ ਆਪਣੀ ਫਟੀ। ਇਹਨੂੰ ਹੁਣ ਆਪਾਂ ਪਲੇਟ 'ਚ ਕੱਢ ਲੈਣਾ। ਹੁਣ ਆਪਾਂ ਦੂਸਰੀ ਰੋਟੀ ਤਿਆਰ ਕਰਦੇ ਹਾਂ। ਆਹ ਦੇਖੋ, ਉਹਦੇ ਵਿੱਚ ਵੀ ਆਪਾਂ ਸਟਫਿੰਗ ਭਰ ਲਿੱਤੀ ਹੈ। ਇਹਨੂੰ ਹੁਣ ਲਗਾਵਾਂਗੇ ਸੁੱਕਾ ਆਟਾ। ਇਹਨੂੰ ਵੀ ਆਪਾਂ ਤਵੇ ਤੇ ਪਾ ਦਾਂਗੇ। ਇਸੇ ਤਰ੍ਹਾਂ ਆਪਾਂ ਸਾਰੇ ਆਪਾਂ ਸੱਤੂ ਦੇ ਆਪਾਂ ਪਰੌਂਠੇ ਬਣਾ ਕੇ ਤਿਆਰ ਕਰ ਲਾਂਗੇ। ਆਹ ਦੇਖੋ ਜੀ, ਸੱਤੂ ਦੇ ਪਰੌਂਠੇ ਬਣ ਕੇ ਤਿਆਰ ਹੈ। ਗੈਸ ਨੂੰ ਹੁਣ ਆਪਾਂ ਬੰਦ ਕਰ ਦਿੰਨੇ ਆ। ਪਰੌਂਠੇ ਨੂੰ ਆਪਾਂ ਨੀਚੇ ਉਤਾਰ। ਆਹ ਦੇਖੋ, ਬਹੁਤ, ਆਹ ਦੇਖੋ, ਸੱਤੂ ਦੇ ਪਰੌਂਠੇ ਬਿਲਕੁਲ ਸੌਫਟ ਹੈ। ਇੱਧਰ ਦੇਖੋ, ਇਹਦੀ ਆਪਾਂ ਤੁਹਾਨੂੰ ਕਟਿੰਗ ਵੀ ਕਰਕੇ ਦਿਖਾਉਂਦੇ ਆ। ਆਹ ਦੇਖੋ, ਆਹ ਦੇਖੋ, ਸਟਫਿੰਗ ਦੇਖੋ ਤੁਸੀਂ। ਹੁਣ ਆਪਾਂ ਉੱਪਰੋਂ ਦੀ ਲਗਾ ਦਾਂਗੇ ਥੋੜਾ ਜਿਹਾ ਘਿਓ। ਜ਼ਰੂਰੀ ਨਹੀਂ ਆਪਾਂ ਘਿਓ ਲਗਾਉਣਾ, ਆਪਾਂ ਬਟਰ ਵੀ ਲਗਾ ਸਕਦੇ ਹਾਂ, ਘਰ ਦਾ ਆਪਾਂ ਮੱਖਣ ਵੀ ਲਗਾ ਸਕਦੇ ਹਾਂ, ਜੋ ਆਪਣੀ ਮਰਜ਼ੀ। ਆਹ ਦੇਖੋ, ਸੱਤੂ ਦੇ ਪਰੌਂਠੇ ਬਣ ਕੇ ਵੀ ਤਿਆਰ ਹੈ, ਇਧਰ ਆਪਣੀ ਚਟਨੀ ਬਣ ਕੇ ਵੀ ਤਿਆਰ ਹੈ। ਨਾਲ ਆਪਾਂ ਦਹੀਂ ਰੱਖਿਆ, ਦਹੀਂ ਦੇ ਨਾਲ ਆਪਾਂ ਖਾ ਸਕਦੇ ਹਾਂ। ਬਹੁਤ ਹੀ ਜ਼ਿਆਦਾ ਵਧੀਆ ਬਣਦੇ ਆ। ਤੁਸੀਂ ਵੀ ਜ਼ਰੂਰ ਟਰਾਈ ਕਰਕੇ ਦੇਖਿਓ। ਵੀਡੀਓ ਵਧੀਆ ਲੱਗੇ, ਵੀਡੀਓ ਲਾਈਕ ਕਰਨਾ, ਕਮੈਂਟ ਕਰਨਾ, ਸ਼ੇਅਰ ਕਰਨਾ, ਸਬਸਕ੍ਰਾਈਬ ਕਰਨਾ। ਧੰਨਵਾਦ ਜੀ।